ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣਾ ਕੱਪੜੇ ਦਾ ਤੇ ਬੁਟੀਕ ਦਾ ਕੰਮ ਹੈ। ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ, ਇੱਕ ਦਿਨ ਸੂਟਾਂ ਦੀ ਵੀਡੀਓ ਲੈ ਕੇ ਆਉਂਦੇ ਹਾਂ, ਇੱਕ ਦਿਨ ਆਪਣੇ ਕੋਲੇ ਜੋ ਬੁਟੀਕ ਤੇ ਸੂਟ ਰੈਡੀ ਹੁੰਦੇ ਉਹਨਾਂ ਦੀ ਵੀਡੀਓ ਲੈ ਕੇ ਆਉਂਦੇ ਹਾਂ ਤੇ ਇੱਕ ਦਿਨ ਆਪਾਂ ਜੋ ਸਟਿਚ ਹੁੰਦੇ ਆ ਕੱਪੜੇ ਉਹਨਾਂ ਦੀ ਵੀਡੀਓ ਲੈ ਕੇ ਆਉਂਦੇ ਹਾਂ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਹਾਂਜੀ, ਜੋ ਵੀ ਸਾਡੇ ਚੈਨਲ ਤੇ ਨਵੇਂ ਨੇ ਉਹਨਾਂ ਨੂੰ ਸਾਡੀ ਰਿਕੁਐਸਟ ਹੈ ਕਿ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ ਤੇ ਤੁਸੀਂ ਜਲਦੀ ਤੋਂ ਜਲਦੀ ਸਾਡੀ ਵੀਡੀਓ ਦੇਖ ਸਕੋ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗਦੇ ਆ ਤੇ ਅਗਰ ਤੁਸੀਂ ਵੀ ਸਾਡੇ ਤੋਂ ਕੰਮ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦਾ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਆਪਣੇ ਤੋਂ, ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਤੇ ਆਪਣੇ ਕੋਲੇ ਜਿਵੇਂ ਆਰੀ ਵਰਕ, ਥਰੈਡ ਵਰਕ, ਜਰੀ work, hand work, hand painting, ਸਾਰੇ ਤਰ੍ਹਾਂ ਹਰ ਪ੍ਰਕਾਰ ਦਾ ਵਰਕ ਅਵੇਲੇਬਲ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਹੈਵੀ ਤੋਂ ਹੈਵੀ ਵਰਕ ਆਪਣੇ ਤੋਂ ਕਰਵਾ ਸਕਦੇ ਹੋ। ਹਾਂਜੀ, ਸਟਿਚਿੰਗ 'ਚ ਆਪਾਂ ਲਹਿੰਗੇ, ਸ਼ਰਾਰੇ, ਗਰਾਰੇ ਹਰ ਤਰ੍ਹਾਂ ਦੀ ਸਟਿਚਿੰਗ ਕਰਦੇ ਹਾਂ। ਤੁਸੀਂ ਕਿਸੇ ਤਰ੍ਹਾਂ ਦੇ ਵੀ ਸੂਟ ਸਟਿਚ ਆਪਣੇ ਕੋਲੋਂ ਕਰਵਾ ਸਕਦੇ ਹੋ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਕਿ ਪੋਹ ਦਾ ਮਹੀਨਾ ਖਤਮ ਹੋ ਗਿਆ ਤੇ ਮਾਘ ਦਾ ਮਹੀਨਾ ਚੜ੍ਹਨ ਵਾਲਾ ਜੀ। ਜਿੱਦਾਂ ਹੀ ਮਾਘ ਦਾ ਮਹੀਨਾ ਚੜ੍ਹੂਗਾ ਤੇ ਵਿਆਹਾਂ ਦੇ ਸਾਏ ਸ਼ੁਰੂ ਹੋ ਜਾਣਗੇ ਤੇ ਫਿਰ ਭੈਣਾਂ ਸੂਟ ਬਣਾਉਣਗੀਆਂ, ਨਵੇਂ ਨਵੇਂ ਸੂਟ ਬਣਾਉਣਗੀਆਂ ਜੀ। ਵਧੀਆ ਆਪਣੇ ਕੋਲੇ ਹੈਂਡ ਵਰਕ ਦੇ ਸੂਟ, ਥਰੈਡ ਵਰਕ ਦੇ ਸੂਟ ਤੇ ਪਾਰਟੀ ਵੇਅਰ ਸੂਟ ਆਏ ਹੋਏ ਆ ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਸੂਟ। ਜੇਕਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਬੁੱਕ ਕਰਵਾ ਸਕਦੇ ਹੋ। ਹਾਂਜੀ, ਇਹ ਆਪਣਾ ਪਹਿਲਾ ਸੂਟ। ਇਹ ਸੂਟ ਜਾਣਾ ਸੀਗਾ ਜੀ, ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਅੱਜ ਦਿਖਾਤਾ। ਦੇਖੋ, ਜੇ ਤੁਹਾਨੂੰ ਇਹ ਸ਼ਫੂਨ ਤੇ ਆ, ਪਿਓਰ ਸ਼ਫੂਨ ਤੇ ਹੋਇਆ ਵਾ। ਇਸ ਤਰ੍ਹਾਂ ਆਪਾਂ ਪੈਨਲ ਬਣਾਏ ਹੋਏ ਆ ਇਹਦੇ। ਹਾਂਜੀ, ਰੈੱਡ ਔਰ ਗ੍ਰੀਨ ਦਾ ਕੰਬੀਨੇਸ਼ਨ ਇਹਦਾ, ਪੀਚ ਕਲਰ ਹੈਗਾ ਇਹ ਵਾਲਾ, ਪਿਓਰ ਸ਼ਫੂਨ ਤੇ ਹੈ ਇਹ। ਤੇ ਇਸ ਤਰ੍ਹਾਂ ਇਹਦੀ ਬਾਜੂ ਬਣੀ ਹੋਈ ਹੈ। ਇਹ ਬਾਜੂ ਤੇ ਬੂਟੀ ਵੇਲ ਆ ਜੂਗੀ। ਇਹ ਵਾਲੀ ਵੇਲ ਆਪਾਂ ਇਸ ਤਰ੍ਹਾਂ ਪੈਨਲ, ਲੌਂਗ ਪੈਨਲ ਬਣਾਏ ਹੋਏ ਇਸ ਵਾਰ ਇਹਦੀ ਵੇਲ ਦੇ। ਹਾਂਜੀ, ਇਹਦੇ ਨੀਚੇ ਲਾਈਨਿੰਗ ਲੱਗੂਗੀ, ਵੈਲ ਹੀ ਲੱਗ ਜੂਗੀ, ਨਹੀਂ ਤਾਂ ਕਈ ਤਾਂ ਟਾਫਟਾ ਲਵਾਉਣੇ ਆ ਕਿਸੇ ਦੇ, ਇਹਦੇ ਫੁੱਲ ਵੈਲ ਹੀ ਲੱਗ ਜੂਗੀ ਤੇ ਨੀਚੇ। ਹਾਂਜੀ, ਦੇਖੋ। ਹਾਂਜੀ, ਇਹ ਆਪਣਾ ਪਹਿਲਾ ਸੂਟ। ਜੇ ਤੁਸੀਂ ਵੀ ਇਦਾਂ ਦਾ ਸੂਟ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਕਲਰ ਚੋਇਸ ਤੁਹਾਡੀ ਆਪਣੀ ਹੋਵੇਗੀ, ਕਿਸੇ ਮਰਜ਼ੀ ਕਲਰ ਤੇ ਕਿਸੇ ਵੀ ਕਲਰ ਦਾ ਥਰੈਡ ਯੂਜ਼ ਕਰਵਾ ਕੇ ਤੁਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਬਣਵਾ ਸਕਦੇ ਹੋ। ਹਾਂਜੀ, ਇਹਦੇ ਨੈਕ ਤੇ ਵੀ ਬਣ ਜੂਗਾ। ਜੇ ਇਸ ਤਰ੍ਹਾਂ ਇਹਨਾਂ ਨੇ ਨੈਕ ਤੇ ਸਕਿਪ ਕਰਤਾ ਡਿਜ਼ਾਈਨ, ਇਹ ਨੈਕ ਤੇ ਵੀ ਬਣ ਜੂਗਾ। ਜੇ ਤੁਸੀਂ ਨੈਕ ਤੇ ਵੀ ਬਣਵਾਉਣਾ ਤਾਂ ਨੈਕ ਤੇ ਵੀ ਬਣ ਜੂਗਾ। ਰਾਊਂਡ ਨੈਕ ਦਾ ਡਿਜ਼ਾਈਨ ਹੈ ਇਹਦਾ। ਹਾਂਜੀ, ਇਹ ਆਪਣਾ ਅਗਲਾ ਸੂਟ ਹੈ। ਦੇਖੋ, ਇਹ ਚੰਦੇਰੀ ਤੇ ਹੈ। ਦੇਖੋ, ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ। ਹਾਂਜੀ, ਰਾਊਂਡ ਨੈਕ ਬਣਿਆ ਹੋਇਆ, ਇਸ ਤਰ੍ਹਾਂ ਇਹਦੇ ਹੋਲ ਬਣਿਆ ਹੋਇਆ। ਤਾਂ ਇਸ ਤਰ੍ਹਾਂ ਇਹਦੇ ਇਹ ਵਾਲੀ ਅੰਬੀ ਆ ਗਈ। ਦੇਖੋ, ਅੰਬੀ ਟਾਈਪ ਜੇ ਬਣਿਆ ਹੋਇਆ ਡਿਜ਼ਾਈਨ, ਜਰੀ ਦਾ ਵਰਕ ਹੈ ਜੀ ਇਹ, ਵਿੱਚ ਹੈਂਡ ਵਰਕ ਹੈ, ਵਿੱਚ ਜਰੀ ਦਾ ਵਰਕ ਹੈ। ਦੇਖੋ, ਹਾਂਜੀ, ਆਹ ਸੀਕੁਐਂਸ ਵਰਕ ਹੈ ਵਿੱਚ।
ਕੈਮਰੇ 'ਚ ਦਿਖਦਾ ਹੈਗਾ। ਦੇਖੋ, ਇਸ ਤਰ੍ਹਾਂ ਸੀਕੁਐਂਸ ਵਰਕ ਹੈ ਸਾਰੇ 'ਚ। ਇਸ ਤਰ੍ਹਾਂ ਦਾ ਜਰੀ ਦਾ ਹੀ, ਕੱਲਾ ਜਰੀ ਦਾ ਹੀ ਕੰਮ ਹੈ, ਥਰੈਡ ਨਹੀਂ ਯੂਜ਼ ਕੀਤਾ ਇਹ 'ਚ, ਕੱਲੀ ਜਰੀ ਹੈ, ਆਰੀ ਦਾ ਕੰਮ ਹੈ ਜੀ ਇਹ। ਹਾਂਜੀ, ਚੰਦੇਰੀ ਤੇ ਹੈ ਇਹ ਵਾਲਾ। ਇਹ ਇਹਦੀ ਬਾਟਮ ਹੈਗੀ। ਹਾਂਜੀ, ਬਾਟਮ ਪਲੇਨ ਹੀ ਹੈ ਇਹਦੀ। ਇਹ ਵਾਲਾ ਇਹਦਾ ਦੁਪੱਟਾ ਹੈਗਾ। ਹਾਂਜੀ, ਪਿਓਰ ਮਸਲੀਨ ਦਾ ਦੁਪੱਟਾ ਹੈ। ਇਸ ਤਰ੍ਹਾਂ ਦੁਪੱਟੇ 'ਚ ਬੂਟੀ ਹੈ ਸਾਰੇ ਜਰੀ, ਔਰ ਜਿਹੜਾ ਸ਼ਰਟ ਦਾ ਥਰੈਡ ਹੈ ਨਾ, ਸ਼ਰਟ ਦਾ ਕਲਰ ਹੈ, ਉਸ ਕਲਰ ਦਾ ਥਰੈਡ ਲੱਗਿਆ ਹੋਇਆ। ਦੇਖੋ, ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਇਹਦਾ। ਦੁਪੱਟੇ ਦੇ ਫੋਰ ਸਾਈਡ ਇਹਦੇ ਗੋਟਾ ਲੱਗਿਆ ਹੋਇਆ ਇਸ ਤਰ੍ਹਾਂ। ਹਾਂਜੀ, ਫਿਨਿਸ਼ਿੰਗ ਕੀਤੀ ਹੋਈ ਹੈ, ਪੂਰਾ ਦੁਪੱਟਾ ਫਿਨਿਸ਼ਿੰਗ ਹੈ, ਦੇਖੋ। ਹਾਂਜੀ, ਇਹਦਾ ਰੇਟ ਹੈ 1800 ਰੁਪਏ। ਅਗਰ ਤੁਹਾਨੂੰ ਡਿਜ਼ਾਈਨ ਪਸੰਦ ਹੈ, ਸੂਟ ਪਸੰਦ ਹੈ, ਤਾਂ ਤੁਸੀਂ ਆਪਣਾ ਸੂਟ ਬੁੱਕ ਕਰਕੇ ਸਾਈਡ ਤੇ ਰਖਵਾ ਸਕਦੇ ਹੋ। ਹਾਂਜੀ, ਇਹ ਆਪਣਾ ਅਗਲਾ ਸੂਟ ਦੇਖੋ, ਇਸ ਤਰ੍ਹਾਂ ਦੇ ਨੈਕ ਤੇ ਪੱਟੀ ਬਣੀ ਹੋਈ ਹੈ, ਨਾਲ ਫਲਾਵਰ ਹੈ, ਜਰੀ ਤੇ ਮਹਿਰੂਨ ਕਲਰ ਦਾ ਦੇਖੋ ਥਰੈਡ ਲੱਗਿਆ ਹੋਇਆ, ਸੇਮ ਕਲਰ ਨਾਲ ਡਿਜ਼ਾਈਨ ਕੀਤਾ ਹੋਇਆ ਹੈ। ਹਾਂਜੀ, ਵਿੱਚ ਮੋਤੀ ਲੱਗਿਆ, ਹੈਂਡ ਵਰਕ ਦਾ ਕੰਮ ਹੈ ਨਾਲ। ਦੇਖੋ, ਇਸ ਤਰ੍ਹਾਂ ਇਹਦੇ ਘੇਰੇ ਤੇ ਆ ਗਿਆ ਬਾਰਡਰ। ਬਹੁਤ ਸੋਹਣਾ ਸੂਟ ਹੈਗਾ, ਲਾਈਨਿੰਗ ਲਾ ਕੇ ਬਣੂਗਾ ਜੀ। ਹਾਂਜੀ, ਇਹ ਸ਼ਿਮਰ ਤੇ ਹੈ। ਹਾਂ, ਸ਼ਿਮਰ ਤੇ ਸੂਟ ਹੈ। ਦੇਖੋ, ਇਹ ਵਾਲੀ ਇਹਦੀ ਬਾਜੂ ਆ ਗਈ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਬਾਜੂ ਤੇ ਵੀ। ਹਾਂਜੀ, ਜੇ ਸਾਡੇ ਕੋਲੇ ਫੋਟੋ ਪਈ ਹੋਈ ਨਾ ਇਹਦੀ ਤਾਂ ਤੁਹਾਨੂੰ ਹਾਂ ਜ਼ਰੂਰ ਲਾਵਾਂਗੇ। ਦੇਖੋ, ਕਿੰਨਾ ਸੋਹਣਾ ਸੂਟ ਬਣਿਆ ਹੋਇਆ। ਹਾਂਜੀ, ਇਹ ਵਾਲਾ ਇਹਦਾ ਦੁਪੱਟਾ ਹੈਗਾ। ਇਹ ਆਲ ਓਵਰ ਸੂਟ ਹੈ ਜੀ। ਇਹ ਵਾਲਾ ਮਹਿਰੂਨ ਕਲਰ ਦਾ ਇਹਦਾ ਦੁਪੱਟਾ, ਦੁਪੱਟੇ ਤੇ ਓਨਲੀ ਟਿਸ਼ੂ ਲੱਗਿਆ ਹੋਇਆ ਬਸ ਸਾਈਡ ਤੇ। ਦੇਖੋ, ਟਿਸ਼ੂ ਗੋਟਾ ਲੱਗਿਆ ਹੋਇਆ ਹੈਗਾ। ਹਾਂਜੀ, ਇਹਦੇ ਵਿੱਚ ਕਲਰ ਆਪਣੇ ਕੋਲੇ ਦੋ ਹੈਗੇ। ਇੱਕ ਇਹ ਵਾਲਾ ਕਲਰ ਹੈ, ਦੇਖੋ, ਜੇਕਰ ਤੁਹਾਨੂੰ ਮਹਿਰੂਨ ਕਲਰ, ਇਹ ਮਹਿਰੂਨ ਕਲਰ ਹੈ ਜੀ, ਇਹ ਪਿੰਕ ਕਲਰ ਹੈ। ਹਾਂਜੀ, ਇਹ ਮਹਿਰੂਨ ਕਲਰ ਹੈ, ਪਿੰਕ ਕਲਰ ਹੈ, ਸੇਮ ਡਿਜ਼ਾਈਨ ਹੈ, ਸੇਮ ਸਾਰਾ ਕੁਛ, ਥਰੈਡ ਵਗੈਰਾ ਸਾਰਾ ਸੇਮ ਲੱਗਿਆ। ਜਰੀ ਤੇ ਸੇਮ ਕਲਰ ਦਾ ਹੀ ਇਹਦੇ ਥਰੈਡ ਲੱਗਿਆ ਹੋਇਆ ਪਿੰਕ ਕਲਰ ਦਾ। ਹਾਂਜੀ, ਇਹਦਾ ਰੇਟ ਹੈਗਾ 1250 ਰੁਪਏ। ਹਾਂਜੀ, ਸ਼ਿਪਿੰਗ ਅਲੱਗ ਤੋਂ ਹੋਊਗੀ, ਸ਼ਿਪਿੰਗ ਖਰਚਾ ਅਲੱਗ ਤੋਂ ਹੋਵੇਗਾ ਇਹਦਾ। ਦੇਖੋ, 1250 ਰੁਪਏ ਦਾ ਰੇਟ ਹੈ ਜੀ। ਹਾਂਜੀ, ਇਹ ਰਿਹਾ ਆਪਣਾ ਅਗਲਾ ਸੂਟ। ਇਹ ਟੋਟਲ ਹੈਂਡ ਵਰਕ ਦਾ ਸੂਟ ਹੈ। ਦੇਖੋ, ਔਰਗੈਂਜਾ ਤੇ ਹੈ ਜੀ, ਔਰਗੈਂਜਾ ਦੀ ਫੈਬਰਿਕ ਹੈ ਇਹਦੀ ਸ਼ਰਟ ਦੀ, ਔਰਗੈਂਜਾ ਦਾ ਫੈਬਰਿਕ ਹੈ ਇਹਦਾ ਸ਼ਰਟ ਦਾ। ਦੇਖੋ, ਇਸ ਤਰ੍ਹਾਂ ਦੇ ਬਾਰਡਰ ਬਣਿਆ ਹੋਇਆ ਘੇਰੇ ਤੇ, ਸਾਰਾ ਟੋਟਲ ਹੈਂਡ ਵਰਕ ਦਾ ਕੰਮ ਹੈ। ਇਸ ਤਰ੍ਹਾਂ ਦੀ ਬੂਟੀ ਹੈ ਵਿੱਚ, ਸਾਰੀ ਸ਼ਰਟ ਦੇ ਉੱਪਰ ਛੋਟੀ ਛੋਟੀ ਬੂਟੀ ਹੈਗੀ, ਜਰੀ ਦਾ ਕੰਮ ਹੈ ਜੀ ਇਹ, ਦੇਖੋ ਤੁਸੀਂ।
ਹਾਂਜੀ, ਇਹਦਾ ਦੁਪੱਟਾ ਵੀ ਬਹੁਤ ਸੋਹਣਾ। ਇਹਦੀ ਇਹ ਵਾਲੀ ਬਾਟਮ ਹੈ, ਇਹਦੀ ਬਾਟਮ ਤੇ ਵੀ ਵਰਕ ਹੈ। ਦੇਖੋ, ਇਸ ਤਰ੍ਹਾਂ ਦੀ ਬਾਟਮ ਤੇ ਵਰਕ ਹੈ। ਹਾਂਜੀ, ਦੇਖੋ ਇਹ ਨੀਚੇ ਵੀ ਕਈ ਭੈਣਾਂ ਪਤਾ ਕੀ ਕਹਿੰਦੀਆਂ, ਕਈ ਭੈਣਾਂ ਕਹਿ ਦਿੰਦੀਆਂ ਵੀ ਅਸੀਂ ਪੌਂਚਾ ਬਣਵਾਉਣਾ ਸੀ, ਤੇ ਕਈਆਂ ਦੇ ਨਾ ਵਰਕ ਜਮਾ ਨੀਚੇ ਹੀ ਆ ਜਾਂਦਾ ਹੈਗਾ, ਉਹਨਾਂ ਨੇ ਥੱਲੇ ਮੂਹਰੀ ਭਰਵਾਉਣੀ ਹੁੰਦੀ ਹੈ ਪੌਂਚਾ, ਤੇ ਇਹ ਇਹਦੇ ਨੀਚੇ ਵੀ ਰੱਖਿਆ ਹੋਇਆ ਹੈ। ਬੇਸ਼ੱਕ ਤਾਂ ਤੁਸੀਂ ਦੂਜੀ ਮਸ਼ੀਨ ਨਾਲ ਕੰਮ ਕਰਵਾ ਸਕਦੇ ਹੋ, ਜਾਂ ਤੁਸੀਂ ਜੇ ਥ੍ਰੈਡ ਨਾਲ ਹੀ ਪੌਂਚਾ ਭਰਾਉਣਾ ਤਾਂ ਤੁਸੀਂ ਉਹਦੇ ਨਾਲ ਹੀ ਭਰਾ ਸਕਦੇ ਹੋ। ਜੇ ਤੁਸੀਂ ਨਹੀਂ ਵੀ ਪੌਂਚਾ ਭਰਾਉਣਾ ਤਾਂ ਵੀ ਕੱਪੜਾ ਪੂਰਾ ਹੈ, ਤੁਸੀਂ ਇਸ ਤਰ੍ਹਾਂ ਵੀ ਇਹਨੂੰ ਕਰਾ ਸਕਦੇ ਹੋ। ਦੇਖੋ, ਹਾਂਜੀ, ਇਸ ਤਰ੍ਹਾਂ ਬੂਟੀ ਬਾਟਮ ਤੇ ਆ ਗਈ ਤੇ ਇਹਦਾ ਦੁਪੱਟਾ ਵੀ ਪਿਓਰ organza ਦਾ। ਦੇਖੋ, ਇਹ ਵਾਲਾ ਦਾ ਦੁਪੱਟਾ ਹੈ। ਹਾਂਜੀ, ਇਹ 'ਚ ਆਪਣੇ ਕੋਲੇ ਚਾਰ ਕਲਰ ਆਏ ਸੀਗੇ ਤੇ ਆਪਣੇ ਤੋਂ ਨਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਤਿੰਨ ਕਲਰ ਸੇਲ ਹੋ ਗਏ ਜੀ ਅੱਜ, ਤੇ ਇਹ ਵਾਲਾ ਇੱਕ ਸਿੰਗਲ ਕਲਰ ਰਹਿ ਗਿਆ ਆਪਣੇ ਕੋਲੇ, ਲਵੈਂਡਰ ਕਲਰ ਹੈ ਇਹ। ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਰਖਵਾ ਸਕਦੇ ਹੋ। ਹਾਂਜੀ, ਸੂਟ ਉਹਦਾ ਹੀ ਰੱਖਿਆ ਜਾਊਗਾ ਜਿਨ੍ਹਾਂ ਦੀ ਪੇਮੈਂਟ ਆਊਗੀ, ਐਡਵਾਂਸ ਪੇਮੈਂਟ ਆਊਗੀ। ਜਾਂ ਤੁਸੀਂ ਰੱਖਣਾ ਵੀ ਹੈ ਤਾਂ ਤੁਸੀਂ ਹਾਫ ਪੇਮੈਂਟ ਕਰਕੇ ਰਖਵਾ ਸਕਦੇ ਹੋ, ਜਦੋਂ ਤੁਹਾਡਾ ਪਾਰਸਲ ਲੱਗ ਉਹਦੀ ਪਾਰਸਲ ਲਾ ਦਾਂਗੇ ਜੇ ਤੁਹਾਡੀ ਫੁੱਲ ਪੇਮੈਂਟ ਆ ਗਈ। ਇਹਦਾ ਰੇਟ ਹੈਗਾ ਜੀ 2550 ਰੁਪਏ, ਸ਼ਿਪਿੰਗ ਫ੍ਰੀ ਹੈ ਇਹ। ਹਾਂਜੀ, ਇਹਦੀ ਸ਼ਿਪਿੰਗ ਫ੍ਰੀ ਹੋਵੇਗੀ, 2550 ਰੁਪਏ ਦਾ ਰੇਟ ਹੈ। ਸਿੰਗਲ ਕਲਰ ਹੈ ਜੀ, ਲਵੈਂਡਰ ਕਲਰ ਹੈ। ਦੇਖੋ, ਪਸੰਦ ਆ ਤਾਂ ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋ। ਹਾਂਜੀ, ਇਹ ਆਪਣਾ ਅਗਲਾ ਸੂਟ ਦੇਖੋ, ਇਹ ਆਪਾਂ ਹੈਂਡ ਵਰਕ ਤੇ ਕੰਮ ਕਰਵਾਇਆ। ਹਾਂਜੀ, ਇਹ tabby lining ਦਾ ਸੂਟ ਹੈ, ਪੈਰਟ ਕਲਰ ਹੈ ਸ਼ਰਟ ਦਾ। ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਇਹ ਲੌਂਗ ਪੈਨਲ ਆ ਗਏ, ਇਸ ਤਰ੍ਹਾਂ ਦਾ ਨੈਕ ਬਣਿਆ ਆ ਗਿਆ, ਇਸ ਤਰ੍ਹਾਂ ਸੀਕੁਐਂਸ ਵਰਕ ਆ ਗਿਆ। ਦੇਖੋ, ਇਹ ਵਿੱਚ ਬੂਟੀ ਆ ਗਈ ਤੇ ਇਹਦੀ ਇੱਕ ਪੱਟੀ ਇਹਦੇ ਘੇਰੇ ਤੇ ਆ ਗਈ, ਦੇਖੋ ਇਸ ਤਰ੍ਹਾਂ। ਹਾਂਜੀ, ਪੈਰਟ ਕਲਰ ਹੈ, ਇਹ ਬਹੁਤ ਸੋਹਣਾ ਸੂਟ ਹੈ। ਹਾਂਜੀ, ਇਹ ਸਿੰਗਲ ਸੂਟ ਸਿੰਗਲ ਕਲਰ ਹੀ ਮਿਲੂਗਾ, ਐਵੇਂ ਦਾ ਡਿਜ਼ਾਈਨ ਹੋਰ ਬਣ ਜੂਗਾ, ਪਰ ਇਹ 'ਚ ਸਿੰਗਲ ਕਲਰ ਹੀ ਹੈ, ਆਪਾਂ ਰੈਡੀ ਕਰਵਾਇਆ ਇਹ ਵਾਲਾ ਸੂਟ। ਹਾਂਜੀ, ਸਿੰਗਲ ਕਲਰ ਹੀ ਹੈ। ਇਸ ਤਰ੍ਹਾਂ ਦੀ ਬਾਜੂ ਬਣੀ ਹੋਈ ਹੈ, ਦੇਖੋ ਬਾਜੂ ਵੀ ਪੂਰੀ ਹੈਵੀ ਹੈ। ਇਹਦੇ ਮਜੈਂਟਾ ਤੇ ਪੈਰਟ ਕਲਰ ਦਾ ਕੰਬੀਨੇਸ਼ਨ ਹੈ ਜੀ, ਮਜੈਂਟਾ ਕਲਰ ਦਾ ਵਿੱਚ ਥ੍ਰੈਡ ਲੱਗਿਆ ਹੈਗਾ। ਹਾਂਜੀ, ਦੇਖੋ ਕੰਮ ਦੇਖੋ, ਨੈਕ ਦਾ ਕੰਮ ਦੇਖੋ, ਕੰਮ ਦੀ ਸਫਾਈ ਦੇਖੋ। ਤੁਸੀਂ ਵੀ ਇਦਾਂ ਦੇ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਰਡਰ ਦੇ ਸਕਦੇ ਹੋ। ਹਾਂਜੀ, ਨੈਕ ਸਫਾਈ ਦੇਖੋ ਆਪਣੇ ਕੰਮ ਦੀ, ਕੋਈ ਕਿਤੇ ਵੀ ਤੁਹਾਨੂੰ ਕੱਪੜਾ ਇਕੱਠਾ ਨਹੀਂ ਹੋਇਆ ਦਿਸੂਗਾ, ਕਿਤੇ ਵੀ ਕੋਈ ਥ੍ਰੈਡ ਨਹੀਂ ਦਿਸੂਗਾ ਬਾਹਰ। ਦੇਖੋ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਹਾਂਜੀ, ਕੰਮ ਦੇਖੋ ਤੁਸੀਂ, ਸਾਡੇ ਕੋਲ ਕੰਮ ਤੁਹਾਨੂੰ ਸਾਫ਼ ਸੁਥਰਾ ਮਿਲੂਗਾ। ਹਾਂਜੀ, ਇਹ ਵਾਲਾ ਇਹਦੇ ਨਾਲ ਆਪਾਂ ਦੁਪੱਟਾ ਲਾਇਆ।
ਹਾਂਜੀ, ਇਹ ਕਸਟਮਰ ਨੇ ਨਾ ਫੋਟੋ ਭੇਜੀ ਸੀ, ਆਪਾਂ ਸੇਮ ਡਿਜ਼ਾਈਨ ਤਿਆਰ ਕੀਤਾ। ਦੇਖੋ ਤੁਸੀਂ, ਇਸ ਤਰ੍ਹਾਂ ਇਹ ਗੋਟਾ ਪੱਤੀ ਦਾ ਕੰਮ ਕੀਤਾ। ਦੇਖੋ, ਫੋਰ ਸਾਈਡ ਇਹਦੇ ਦੁਪੱਟੇ ਤੇ ਲੈਸ ਲਾਈ ਹੈ। ਇਸ ਤਰ੍ਹਾਂ ਇਹ ਗੋਟਾ ਪੱਤੀ ਦਾ ਕੰਮ ਕੀਤਾ ਜੀ। ਇਸ ਤਰ੍ਹਾਂ ਦੇ ਗੋਟਾ ਲਾ ਕੇ ਫੋਰ ਸਾਈਡ ਇਸ ਤਰ੍ਹਾਂ ਇਹਨੂੰ ਡਿਜ਼ਾਈਨ ਕੀਤਾ ਦੁਪੱਟੇ ਨੂੰ। ਜੇ ਤੁਸੀਂ ਵੀ ਇਦਾਂ ਦਾ ਸੂਟ ਰੈਡੀ ਕਰਵਾਉਣੇ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ। ਹਾਂਜੀ, ਇਹਦਾ ਰੇਟ ਹੈਗਾ 3500। ਹਾਂਜੀ, 3500 ਰੁਪਏ ਦਾ ਰੇਟ ਹੈ। ਦੁਪੱਟਾ ਇਸੇ ਤਰ੍ਹਾਂ ਹੀ ਫਿਨਿਸ਼ਿੰਗ ਕਰਕੇ ਦੇਵਾਂਗੇ। ਜੇ ਤੁਸੀਂ ਕੱਪੜਾ ਹੋਰ ਲਵਾਉਣਾ ਚਾਹੁੰਦੇ ਹੋ ਜਾਂ ਕਰੇਪ ਤੇ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਹੋਰ ਕੱਪੜਾ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਰੇਟ ਅਪ ਡਾਊਨ ਹੁੰਦਾ ਰਹੂਗਾ ਉਸ ਹਿਸਾਬ ਨਾਲ। ਹਾਂਜੀ, ਦੁਪੱਟਾ ਕਮਲ ਚਨੂਨ ਦਾ ਲੱਗਿਆ ਹੋਇਆ, ਪੂਰਾ 2.5 ਮੀਟਰ ਦਾ ਫੁੱਲ ਦੁਪੱਟਾ ਹੈਗਾ। ਜੇ ਤੁਸੀਂ ਵੀ ਇੱਦਾਂ ਦਾ ਡਿਜ਼ਾਈਨ ਆਪਣੇ ਕੋਲੋਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਫੋਟੋ ਭੇਜ ਸਕਦੇ ਹੋ ਇਹਦੀ। ਹਾਂਜੀ, ਇਹ tabby lining ਦਾ ਸੂਟ ਹੈ। ਫੈਬਰਿਕ ਇਹਦਾ ਹੈਗਾ tabby lining, ਦੇਖੋ। ਹਾਂਜੀ, ਇਸ ਤਰ੍ਹਾਂ ਇਹ ਹੈਂਡ ਵਰਕ ਦਾ ਕੰਮ ਹੈ। ਇਹਦੇ ਲੌਂਗ ਪੈਨਲ ਬਣੇ ਹੋਏ ਆ, ਦੇਖੋ ਇਸ ਤਰ੍ਹਾਂ। ਇਹ ਫਲਾਵਰ ਆ ਗਏ, ਤਿੰਨ ਫਲਾਵਰ ਆ ਗਏ, ਵਿਚਕਾਰ ਇਹਦੇ ਫਰੰਟ ਦੇ ਬੂਟੀ ਆ ਗਈ ਇਸ ਤਰ੍ਹਾਂ। ਹਾਂਜੀ, ਇਹਨੂੰ ਰਾਉਂਡ ਨੈਕ ਬਣਾਉਣਾ ਚਾਹੁੰਦੇ ਰਾਉਂਡ ਨੈਕ ਬਣਾ ਸਕਦੇ, ਵੀ ਨੈਕ ਬਣਾਉਣਾ ਚਾਹੁੰਦੇ ਵੀ ਨੈਕ ਬਣਾ ਸਕਦੇ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਊਗਾ। ਇਹ ਹੈਂਡ ਵਰਕ ਦਾ ਤੇ ਜਰੀ ਦਾ ਕੰਮ ਹੈ। ਦੇਖੋ ਤੁਸੀਂ, ਸ਼ਰਟ ਦੇ ਨਾਲ ਦਾ ਹੀ ਥ੍ਰੈਡ ਲੱਗਿਆ ਹੋਇਆ, ਵੇਸ ਦੇ ਨਾਲ ਦਾ ਥ੍ਰੈਡ ਲੱਗਿਆ ਵਿੱਚ। ਹਾਂਜੀ, ਇਹ ਮਹਿੰਦੀ ਕਲਰ ਹੈ, ਮਹਿੰਦੀ ਕਲਰ ਦਾ ਸੂਟ ਹੈ ਇਹ। ਇਹਦੀ ਸਭ ਤੋਂ ਵਧੀਆ ਗੱਲ ਇਹ ਹੈ ਜੀ, ਇਹਦੀ ਜਿਹੜੀ ਲਾਈਨਿੰਗ ਹੈ ਨਾ, ਆਪਾਂ ਨੂੰ ਟਾਫਟਾ ਡਾਈ ਕਰਵਾਉਣਾ ਪੈਂਦਾ ਹੁੰਦਾ ਗਾ, ਤੇ ਇਹਦੇ ਸ਼ਰਟ ਇਹਦੇ ਬਾਟਮ ਦੇ ਵਿੱਚ ਹੀ ਦਿੱਤੀ ਹੋਈ ਹੈ ਲਾਈਨਿੰਗ। ਬਾਟਮ ਇਹਦੀ 4.5 ਮੀਟਰ ਦੀ ਹੈ ਤੇ ਇਹਦੇ ਬਾਟਮ ਦੇ ਵਿੱਚ ਹੀ ਇਹਦੀ ਲਾਈਨਿੰਗ ਦਿੱਤੀ ਹੋਊਗੀ। ਦੇਖੋ, ਇਸ ਤਰ੍ਹਾਂ ਬਾਟਮ ਦੇ ਵਰਕ ਹੈਗਾ, ਇਸ ਤਰ੍ਹਾਂ ਫਲਾਵਰ ਬਣਿਆ ਵਾ, ਵੇਲ ਬਣੀ ਹੋਈ ਹੈ, ਬਾਟਮ ਤੇ ਵਰਕ ਹੈ ਤੇ ਇਹਦੀ ਲਾਈਨਿੰਗ ਇਹਦੇ ਬਾਟਮ ਦੇ ਨਾਲ ਹੀ ਦਿੱਤੀ ਹੋਈ ਹੈ। ਇਹ ਆਪਾਂ ਨੂੰ ਟਾਫਟਾ ਅਲੱਗ ਤੋਂ ਨਹੀਂ ਖਰਚਾ ਪੈਂਦਾ ਗਾ। ਇਹਦੇ tabby lining ਦਾ ਦੁਪੱਟਾ ਇਹਦਾ। ਹਾਂਜੀ, ਦੇਖੋ, ਆ tabby lining ਦਾ ਦੁਪੱਟਾ ਇਹਦਾ। ਦੇਖੋ, ਇਸ ਤਰ੍ਹਾਂ ਪੂਰਾ ਡਬਲ ਦੁਪੱਟਾ ਜੀ, ਬਹੁਤ ਸੋਹਣਾ ਦੁਪੱਟਾ। ਫੋਰ ਸਾਈਡ ਕੰਮ ਕੀਤਾ ਹੋਇਆ ਨਾ, ਸੌਰੀ, ਟੂ ਸਾਈਡ ਕੰਮ ਹੀ ਕੀਤਾ ਇਹਦੇ, ਇਕੱਲੇ ਪੱਲਿਆਂ ਤੇ ਦੇਖੋ ਇਸ ਤਰ੍ਹਾਂ ਕੀਤਾ, ਜਿਹੜਾ ਸਿਰ ਤੇ ਆਊਗਾ ਨਾ ਦੁਪੱਟਾ ਸਾਈਡ ਜਿਹੜੀ ਸਾਈਡ, ਉਸ ਤਰ੍ਹਾਂ ਪੂਰਾ ਡਬਲ ਦੁਪੱਟਾ। ਤੁਸੀਂ ਜਿੱਥੇ ਮਰਜ਼ੀ ਦੁਪੱਟਾ, ਕਈ ਦੁਪੱਟੇ ਸਟਾਲ ਟਾਈਪ ਜੇ ਹੁੰਦੇ ਆ, ਉਹ ਜੇ ਸਿਰ ਤੇ ਲੈ ਲੈਂਦੇ ਆ ਤਾਂ ਪਿੱਛੋਂ ਬੈਕ ਨੰਗੀ ਹੋ ਜਾਂਦੀ, ਜੇ ਬੈਕ ਕਰ ਲੈਂਦੇ ਤਾਂ ਸਿਰ ਨੰਗਾ ਹੋ ਜਾਂਦਾ। ਕਈ ਵਾਰ ਸਿਰ ਤੇ ਲੈਣਾ ਹੁੰਦਾ, ਆਪਾਂ ਕਿਸੇ ਪਾਠ ਵਗੈਰਾ ਤੇ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਤਾਂ ਆਪਾਂ ਸਿਰ ਤੇ ਚੁੰਨੀ ਲੈ ਕੇ ਰੱਖਦੇ ਹਾਂ, ਤਾਂ ਉਦੋਂ ਇਹ ਦੁਪੱਟੇ ਪੂਰੇ ਡਬਲ ਹੈਗੇ, ਜਿਵੇਂ ਮਰਜ਼ੀ ਤੁਸੀਂ ਉਹ ਕਰੋ। ਹਾਂਜੀ, ਇਹਦਾ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਹੈਂ ਇਹ ਇੰਨੇ ਸਸਤੇ ਸੂਟ। ਇਹ ਦੇਖੋ ਜੀ, ਇਹਦਾ ਰੇਟ ਹੈਗਾ 1350 ਰੁਪਏ, ਓਨਲੀ 1350 ਰੁਪਏ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਲਓ ਤੁਸੀਂ ਤੇ ਆਪਣੇ ਲਈ ਸੂਟ ਲਓ, ਬਹੁਤ ਸੋਹਣੇ ਸੂਟ ਹੈ। ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗੇ ਜੀ ਤਿੰਨ। ਹਾਂਜੀ, ਦੇਖੋ, ਇੱਕ ਇਹ ਕਲਰ ਆ ਗਿਆ, ਵਾਈਨ ਕਲਰ। ਦੇਖੋ, ਬਹੁਤ ਸੋਹਣਾ ਕਲਰ ਹੈ ਇਹ ਵਾਲਾ ਵੀ। ਇੱਕ ਆਪਣੇ ਕੋਲ ਇਹ ਵਾਲਾ ਕਲਰ ਆ ਗਿਆ, ਦੇਖੋ ਜੀ ਇਹ ਵਾਲਾ। ਇਹ ਮਜੰਟਾ ਵੀ ਨਹੀਂ ਕਹਿ ਸਕਦੇ ਜੀ, ਆਫ ਜਿਹੜਾ ਡੱਲ ਜਿਹਾ ਨਹੀਂ ਹੁੰਦਾ ਮਜੰਟਾ ਕਲਰ, ਇੱਕ ਤਾਂ ਡਾਰਕ ਡਾਰਕ ਜਿਹਾ ਹੁੰਦਾ, ਉਹ ਨਹੀਂਗਾ। ਹਾਂ, ਦੇਖੋ ਕੈਮਰੇ 'ਚ ਸਹੀ ਆ ਰਿਹਾ ਹੈਗਾ। ਇਹ ਵਾਲਾ ਕਲਰ ਹੈ ਇਹਦਾ। ਬਹੁਤ ਸੋਹਣੇ ਸੂਟ ਹੈ ਜੀ, ਤਿੰਨ ਕਲਰ ਹੈ। ਜਿਹੜਾ ਵੀ ਜਿਹੜੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ। ਹਾਂਜੀ, ਕੈਮਰੇ 'ਚ ਕਲਰ ਬਿਲਕੁਲ ਸਹੀ ਆ ਰਿਹਾ ਹੈਗਾ। ਦੇਖੋ ਜਿੱਦਾਂ ਦਾ ਕਲਰ ਹੈ ਤੁਹਾਨੂੰ ਸੇਮ ਕਲਰ ਹੈ ਜਿਹੜਾ ਤੁਹਾਨੂੰ ਦਿਖ ਰਿਹਾ ਹੈਗਾ। ਬਹੁਤ ਸੋਹਣਾ ਕਲਰ ਹੈ, ਤਿੰਨੋਂ ਕਲਰ ਟੌਪ ਦੇ, ਜਿਹੜਾ ਮਰਜ਼ੀ ਕਲਰ ਤੁਸੀਂ ਰਖਵਾ ਸਕਦੇ ਹੋ। ਬਹੁਤ ਸੋਹਣੇ ਕਲਰ ਹੈਗੇ ਆ, ਸਰਦਾਰੀ ਲੁੱਕ ਦੇਣ ਵਾਲੇ ਕਲਰ ਹੈ ਜੀ ਤਿੰਨੋਂ। ਹਾਂਜੀ, 1350 ਰੁਪਏ ਹੈ ਜੀ, ਸ਼ਿਪਿੰਗ ਅਲੱਗ ਤੋਂ ਹੋਵੇਗੀ। 1350 ਰੁਪਏ ਦਾ ਰੇਟ ਹੈ, ਸ਼ਿਪਿੰਗ ਅਲੱਗ ਤੋਂ ਹੋਊਗੀ। ਹਾਂਜੀ, ਇੱਕ ਕਲਰ ਇਹਦੇ 'ਚ ਇਹ ਸੀਗਾ, ਇਹ ਮੈਂ ਆਪਦੇ ਵਾਸਤੇ ਰੱਖ ਲਿਆ, ਇਹ ਮੈਂ ਆਪਣੇ ਲਈ ਰੱਖਿਆ ਹੈਗਾ। ਦੇਖੋ ਇਹ ਕਲਰ ਵੀ ਬਹੁਤ ਸੋਹਣਾ ਸੀਗਾ, ਇਹ ਕਲਰ ਵੀ ਬਸ ਸਹੀ ਆ ਰਿਹਾ ਕੈਮਰੇ 'ਚ ਜਿੱਦਾਂ ਦਾ ਆ ਰਿਹਾ ਹੈਗਾ। ਇਹ ਕਲਰ ਮੈਂ ਆਪਣੇ ਲਈ ਰੱਖਿਆ ਹੈਗਾ। ਚਾਰ ਕਲਰ ਸੀਗੇ ਜੀ ਇਹਦੇ 'ਚ। ਹਾਂਜੀ, ਇਹ ਵਾਲੇ ਆਪਣੇ ਕੋਲ ਕਾਟਨ ਦੇ ਸੂਟ ਆ ਗਏ, ਕਿਉਂਕਿ ਹੁਣ ਬਸ ਇਹ ਤੋਂ ਬਾਅਦ ਗਰਮੀ ਸ਼ੁਰੂ ਹੋ ਜੂਗੀ ਜੀ। ਦੇਖੋ ਕਾਟਨ ਦੇ ਲੋਕ ਅੱਜ ਕੱਲ੍ਹ ਜਿਹੜੇ ਹੁਣ ਬਣਾਉਣਗੇ, ਇਸ ਤੋਂ ਬਾਅਦ ਅੱਜ ਤੋਂ 15 ਦਿਨਾਂ ਨੂੰ ਮਹੀਨੇ ਨੂੰ ਬਣਾਉਣਗੇ, ਉਹ ਕਾਟਨ ਦੇ ਸੂਟ ਸ਼ੁਰੂ ਹੋ ਜਾਣਗੇ। ਆਪਾਂ ਸਰਦੀ ਦਾ ਮਾਲ ਲੈਣਾ ਹੁਣ ਬੰਦ ਕਰ ਰਹੇ ਹਾਂ, ਬਸ ਹੁਣ ਕਾਟਨ ਦਾ ਮਾਲ ਹੀ ਆਇਆ ਕਰੂਗਾ। ਆਹ ਦੇਖੋ ਬਹੁਤ ਸੋਹਣਾ ਸੂਟ ਹੈ। ਹਾਂਜੀ, ਰਾਮਟੈਕਸ ਦਾ ਜੀ ਇਹ। ਦੇਖੋ ਕਾਟਨ, ਦੇਖੋ ਬਹੁਤ ਵਧੀਆ ਕਾਟਨ ਹੈ, ਪੂਰਾ ਮੁਲਾਇਮ ਕੱਪੜਾ ਹੈ। ਇਸ ਤਰ੍ਹਾਂ ਦੇ ਪੈਨਲ ਬਣਿਆ ਹੋਇਆ, ਬਾਟਮ ਨਾਲ ਦਾ ਦੇਖੋ ਇਸ ਤਰ੍ਹਾਂ ਫਰੰਟ ਲੱਗਿਆ ਵਾ ਤੇ ਇਹਦੇ ਵਿੱਚ ਵਰਕ ਕੀਤਾ ਹੋਇਆ। ਦੇਖੋ ਤਿੰਨ ਫਲਾਵਰ ਹੈ ਇਹਦੇ ਵਿੱਚ ਤੇ ਘੇਰੇ ਤੇ ਵੇਲ ਬਣੀ ਹੋਈ ਹੈ, ਘੇਰੇ ਤੇ ਬਹੁਤ ਸੋਹਣੀ ਵੇਲ ਬਣੀ ਹੋਈ ਹੈ ਦੇਖੋ। ਹਾਂਜੀ, ਕਲਰ ਇਹਦਾ ਆਫ ਵਾਈਟ ਕਲਰ ਹੈਗਾ, ਇਸ ਤਰ੍ਹਾਂ ਵੇਲ ਬਣੀ ਵੀ ਹੈ। ਦੇਖੋ ਫਰੰਟ ਤੇ ਤਿੰਨ ਫਲਾਵਰ ਹੈ, ਬੈਕ ਆ ਬਾਜੂ ਤੇ ਆ ਬੈਕ ਸੇਮ ਹੋਊਗੀ। ਦੇਖੋ ਨੀਚੇ ਇਸ ਤਰ੍ਹਾਂ ਕੱਟ ਵਰਕ ਲੱਗ ਰਿਹਾ, ਇਹ ਹੈ ਪ੍ਰਿੰਟ, ਨੀਚੇ ਆ ਚੀਜ਼ ਪ੍ਰਿੰਟ ਹੈ, ਪ੍ਰਿੰਟ ਹੈਗਾ, ਆ ਵਰਕ ਹੈਗਾ, ਆ ਪ੍ਰਿੰਟ ਹੈ ਛੋਟਾ ਨੀਚੇ, ਪਰ ਲੱਗਦਾ ਇਸ ਤਰ੍ਹਾਂ ਜਿਵੇਂ ਕੱਟ ਵਰਕ ਕੀਤਾ ਹੁੰਦਾ। ਹਾਂਜੀ, ਇਹ ਵਾਲੀ ਇਹਦੀ ਬਾਟਮ ਹੈ, ਇਹਦੇ ਨਾਲ ਬਹੁਤ ਸੋਹਣਾ ਟੈਬੀ ਮਸਲੀਨ ਦਾ ਦੁਪੱਟਾ ਜੀ ਦੇਖੋ। ਹਾਂਜੀ, ਬਹੁਤ ਸੋਹਣਾ ਮਸਲੀਨ ਦਾ ਦੁਪੱਟਾ ਇਹਦੇ ਨਾਲ, ਪੂਰਾ ਮੁਲਾਇਮ ਦੁਪੱਟਾ। ਦੇਖੋ ਪੂਰਾ ਡਬਲ ਦੁਪੱਟਾ, ਪੂਰਾ ਮੁਲਾਇਮ ਦੁਪੱਟਾ। ਹਾਂਜੀ, ਦੇਖੋ ਜੇ ਤੁਹਾਨੂੰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਰਖਵਾ ਸਕਦੇ ਹੋ। ਹਾਂਜੀ, ਦੁਪੱਟਾ ਦੇਖੋ ਬਿਲਕੁਲ ਐ ਮੁੱਠੀ ਚ ਆਉਂਦਾ ਦੁਪੱਟਾ। ਦੇਖੋ ਦੇਖੋ ਇਸ ਤਰ੍ਹਾਂ ਦੁਪੱਟਾ ਪੂਰਾ ਬਹੁਤ ਸੋਹਣਾ ਦੁਪੱਟਾ ਹੈਗਾ। ਹਾਂਜੀ, ਇਹਦਾ ਰੇਟ ਹੈਗਾ 1800 ਰੁਪਏ। ਹਾਂਜੀ, ਸ਼ਿਪਿੰਗ ਫ੍ਰੀ ਹੈ, ਰੇਟ ਇਹਦਾ 1800 ਰੁਪਏ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸੂਟ ਰਖਵਾ ਸਕਦੇ ਹੋ। ਆਪਣੇ ਕੋਲ ਇਹਦੇ ਚ ਦੋ ਕਲਰ ਹੈਗੇ। ਹਾਂਜੀ, ਇੱਕ ਕਲਰ ਇਹ ਹੈ ਇਹਦਾ, ਇੱਕ ਕਲਰ ਆਹ ਵਾਲਾ ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਹੈਗਾ।
ਸੌਰੀ, ਇਹ ਡਿਜ਼ਾਈਨ ਵੀ ਅਲੱਗ ਹੈ ਜੀ। ਇੱਕ ਇਹ ਡਿਜ਼ਾਈਨ ਆਪਣੇ ਕੋਲੇ ਦੇਖੋ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਗਾ। ਵਰਕ ਸੇਮ ਹੋਊਗਾ, ਘੇਰੇ ਤੇ ਵੇਲ ਸੇਮ, ਡਿਜ਼ਾਈਨ ਸੇਮ ਹੈ ਜੀ, ਬਸ ਪ੍ਰਿੰਟ ਦਾ ਅਲੱਗ ਹੈ ਪ੍ਰਿੰਟ। ਆਹ ਵਾਲੇ ਦੀ ਬਾਟਮ ਹੈ ਤੇ ਇਸ ਤਰ੍ਹਾਂ ਦਾ ਇਹਦਾ ਦੁਪੱਟਾ ਜੀ। ਦੇਖੋ, ਇਹਦਾ ਦੁਪੱਟਾ ਹੈਗਾ ਪਿਓਰ ਦਾ, ਪੂਰਾ ਡਬਲ ਦੁਪੱਟਾ। ਦੇਖੋ, ਫੁੱਲ ਪਿਓਰ ਦਾ ਦੁਪੱਟਾ ਜੀ, ਇਹਦੇ ਨਾਲ 2.5 ਮੀਟਰ ਦਾ ਦੁਪੱਟਾ ਹੈਗਾ, ਪੂਰਾ ਡਬਲ ਦੁਪੱਟਾ ਹੈਗਾ ਦੇਖੋ। ਹਾਂਜੀ, ਵਧੀਆ ਵਾਲੀ ਕਾਟਨ ਹੈ ਇਹ, ਨਾ ਸਿੱਜੇ ਨਾ ਬੁਰਾ ਆਵੇ, ਕੁਛ ਵੀ ਇਹਨੂੰ ਨਹੀਂ ਹੁੰਦਾ ਗਾ, ਬਿਲਕੁਲ ਵਧੀਆ ਕੱਪੜਾ ਹੰਡੂਗਾ। ਹਾਂਜੀ, ਇਹਦਾ ਰੇਟ ਵੀ ਹੈਗਾ 1700 ਰੁਪਏ, ਸ਼ਿਪਿੰਗ ਫ੍ਰੀ ਹੈ ਜੀ ਇਹਦੀ। ਇਹਦੀ ਸ਼ਿਪਿੰਗ ਫ੍ਰੀ ਹੈ। ਹਾਂਜੀ, ਉਹਦਾ ਪਿਓਰ ਮਸਲੀਨ ਦਾ ਦੁਪੱਟਾ, ਇਹਦਾ ਰੇਟ ਥੋੜ੍ਹਾ ਜਿਹਾ ਅਪ ਡਾਊਨ ਕੱਪੜੇ ਕਰਕੇ ਹੋ ਜਾਂਦਾ। ਦੇਖੋ, ਇਹਦੇ ਨਾਲ ਦੁਪੱਟਾ ਪਿਓਰ ਦਾ, ਉਹਦੇ ਨਾਲ ਮਸਲੀਨ ਦਾ ਦੁਪੱਟਾ ਹੈਗਾ, ਇਸ ਕਰਕੇ ਰੇਟ ਥੋੜ੍ਹਾ ਇੱਧਰ ਉੱਧਰ ਹੋ ਜਾਂਦਾ ਇਹਨਾਂ ਦਾ। ਇਹ ਰਿਹਾ ਆਪਣਾ ਅਗਲਾ ਸੂਟ ਦੇਖੋ, ਇਹ ਵੀ ਪਿਓਰ ਚ ਸੂਟ ਹੈ ਜੀ, ਪਿਓਰ ਰਾਮਟੈਕਸ ਦੇ ਸੂਟ ਹੈ, ਪਿਓਰ ਕਾਟਨ ਚ। ਦੇਖੋ, ਇਸ ਤਰ੍ਹਾਂ ਇਹਦੇ ਫਲਾਵਰ ਬਣਿਆ ਹੋਇਆ, ਇਸ ਤਰ੍ਹਾਂ ਇਹਦੇ ਜਿਵੇਂ ਦਬਕਾ ਨਹੀਂ, ਦਬਕਾ ਕਹਿ ਸਕਦੇ ਹਾਂ, ਦਬਕਾ ਨਹੀਂ ਹੈਗਾ, ਇਸ ਤਰ੍ਹਾਂ ਉੱਦਾਂ ਹੀ ਲੱਗਦਾ ਜਿਵੇਂ ਦਬਕਾ ਲੱਗਿਆ ਹੁੰਦਾ। ਦੇਖੋ, ਇਸ ਤਰ੍ਹਾਂ ਇਹਦੇ ਡਿਜ਼ਾਈਨਿੰਗ ਕੀਤੀ ਹੋਈ ਹੈ, ਵਿੱਚ ਸਟੋਨ ਲੱਗਿਆ ਵਾ ਪ੍ਰਿੰਟ ਦੇ। ਇਸ ਤਰ੍ਹਾਂ ਇਹਦੀ ਆਹ ਚੀਜ਼ ਆਉਂਦੀ ਹੈ। ਦੇਖੋ, ਫਲਾਵਰ ਦੀ ਡੰਡੀ ਆਉਂਦੀ ਹੈ, ਇਸ ਤਰ੍ਹਾਂ ਦਾ ਫਲਾਵਰ ਆ ਗਿਆ। ਇਹ ਉੱਪਰ ਵੀ ਇਹਦੇ ਦਬਕਾ ਲੱਗਿਆ ਹੋਇਆ। ਦੇਖੋ, ਉੱਪਰ ਆ ਇਸ ਤਰ੍ਹਾਂ ਆਪਣੇ ਪੱਟੀ ਬਣ ਗਈ ਨੈਕ ਦੀ। ਤੇ ਹਾਂਜੀ, ਇਹਦੀ ਬਾਜੂ ਤੇ ਇਸ ਤਰ੍ਹਾਂ ਵੇਲ ਆ ਗਈ। ਦੇਖੋ, ਬਹੁਤ ਸੋਹਣਾ ਸੂਟ ਹੈ ਇਹ ਵੀ, ਕੱਪੜਾ ਬਹੁਤ ਵਧੀਆ ਹੈਗਾ। ਹਾਂਜੀ, ਇਹ ਆਫ ਵਾਈਟ ਕਲਰ ਹੈਗਾ, ਇਹਦੇ ਨਾਲ ਦੁਪੱਟਾ ਹੈਗਾ ਮਸਲੀਨ ਦਾ। ਦੇਖੋ, ਦੁਪੱਟਾ ਥੋੜਾ ਡਾਰਕ ਹੈ, ਸੂਟ ਲਾਈਟ ਹੈ ਤੇ ਦੁਪੱਟਾ ਡਾਰਕ ਲਾਇਆ। ਦੇਖੋ ਕਿੰਨਾ ਸੋਹਣਾ ਕੰਬੀਨੇਸ਼ਨ ਹੈ ਇਹਦਾ। ਦੇਖੋ, ਇਹ ਵਾਲਾ ਦਾ ਦੁਪੱਟਾ ਪੂਰਾ 2.5 ਮੀਟਰ ਦਾ ਦੁਪੱਟਾ ਹੈਗਾ, ਡਬਲ ਦੁਪੱਟੇ ਪੂਰੇ ਵਧੀਆ ਮਸਲੀਨ ਦਾ ਦੁਪੱਟਾ ਜੀ ਇਹਦਾ, ਪਿਓਰ ਦਾ, ਪਿਓਰ ਮਸਲੀਨ ਦਾ ਦੁਪੱਟਾ ਹੈ। ਵੇਖੋ, ਮੁੱਠੀ ਚ ਆਉਂਦਾ ਦੁਪੱਟਾ, ਐ ਪੂਰਾ ਮਲਾਈ ਵਰਗਾ ਕੱਪੜਾ ਹੈਗਾ, ਪੂਰਾ ਹੰਡੂ ਆ ਜੀ ਵਧੀਆ। ਇਹਦੇ ਨਾਲ ਇਹ ਵਾਲੀ ਬਾਟਮ ਹੈ ਇਹਦੀ, ਪਲੇਨ ਬਾਟਮ ਹੈ ਦੇਖੋ। ਹਾਂਜੀ, ਆਫ ਵਾਈਟ ਜਿਹੇ ਚ ਪੈ ਜਾਂਦਾ ਇਹ ਵਾਲਾ ਸੂਟ। ਹਾਂਜੀ, ਇਹਦਾ ਰੇਟ ਹੈਗਾ 1400 ਰੁਪਏ, ਇਹਦੀ ਸ਼ਿਪਿੰਗ ਫ੍ਰੀ ਹੈ ਜੀ। 1400 ਰੁਪਏ ਰੇਟ ਹੈ ਇਹਦਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਸਾਨੂੰ। ਹਾਂਜੀ, ਤੁਹਾਨੂੰ ਮੈਂ 10-15 ਸੂਟ ਦਿਖਾ ਚੁੱਕੀ ਹਾਂ ਤੇ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ, ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਸੂਟ ਤੁਹਾਨੂੰ ਵਧੀਆ ਲੱਗੇ ਹੋਣਗੇ। ਹਾਂਜੀ, ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਸੂਟ ਸਾਈਡ ਤੇ ਰਖਵਾ ਸਕਦੇ ਆ। ਸਭ ਤੋਂ ਪਹਿਲਾਂ ਤਾਂ ਸਾਰੀਆਂ ਭੈਣਾਂ ਦਾ, ਬਹੁਤ ਸਾਰੀਆਂ ਭੈਣਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਕਾਲ ਕਰ ਕਰ, ਮੈਸੇਜ ਕਰ ਕਰ ਪੁੱਛਿਆ ਕਿ ਦੀਦੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ, ਦੀਦੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ। ਦਰਅਸਲ ਆਪਾਂ ਨਾ ਚੈਨਲ ਦਾ ਨੇਮ ਚੇਂਜ ਕੀਤਾ ਸੀ, ਉਸ ਕਰਕੇ ਥੋੜ੍ਹੀ ਪ੍ਰੋਬਲਮ ਆ ਰਹੀ ਹੈ। ਤੇ ਜੇਕਰ ਤੁਹਾਡੇ ਕੋਲ ਹਜੇ ਤੱਕ ਸਾਡੀ ਵੀਡੀਓ ਨੋਟੀਫਿਕੇਸ਼ਨ ਨਹੀਂ ਆ ਰਿਹਾ ਤਾਂ ਤੁਸੀਂ ਬੈਲ ਆਈਕਨ ਨੂੰ ਆਫ ਕਰਕੇ ਔਨ ਕਰ ਲਿਓ, ਤਾਂ ਉਹ ਤੁਹਾਡੇ ਕੋਲੇ ਦੁਬਾਰਾ ਫਿਰ ਆਪਣੀ ਵੀਡੀਓ ਸ਼ੋਅ ਹੋਣ ਲੱਗ ਜੂਗੀ। ਅੱਜ ਦੇ ਲਈ ਬਸ ਇੰਨਾ ਹੀ। ਅਗਲੀ ਵਾਰ ਆਪਾਂ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਦੇ ਹਾਂ, ਸੋਹਣੇ ਸੋਹਣੇ ਸੂਟ ਲੈ ਕੇ, ਸੋਹਣੇ ਸੋਹਣੇ ਰੰਗ ਲੈ ਕੇ। ਸਤਿ ਸ਼੍ਰੀ ਅਕਾਲ ਜੀ।